ਚਿੱਟੇ ਰੰਗ ਦੀ ਸਾਨੂੰ ਇਹ ਸੋਹਣੀ ਲੱਗੀ।
ਠੀਕ ਹੈ।
ਤੇ ਅਸੀਂ ਲੈ ਆਂਦੀ।
ਠੀਕ ਹੈ।
ਇਹ ਹੁਣ ਸੱਜਰ ਦਾ ਤਾਂ 15-15 ਲੀਟਰ ਵਾਲੀ ਤੋਂ ਘੱਟ ਅਸੀਂ ਕੋਈ ਵੀ ਨਹੀਂ ਰੱਖਦੇ। ਜੇ 2 ਕਿਲੋ ਕੱਟਾ ਚੁੰਘ ਗਿਆ ਤਾਂ 12 ਕਿਲੋ ਹੀ ਪੈਂਦਾ ਬਾਲਟੀ ਦੇ ਵਿੱਚ।
ਹਾਂਜੀ।
ਤੇ ਕੱਟਾ ਬਚਾਉਣਾ ਜ਼ਰੂਰੀ ਹੁੰਦਾ ਹੈ।
ਅੱਛਾ ਜੀ।
ਹਾਂ, ਕਿਉਂਕਿ ਅਸੀਂ ਕੱਟਾ ਬਚਾਵਾਂਗੇ, ਸਾਨੂੰ ਟੀਕਾ ਨਹੀਂ ਲਾਉਣਾ ਪਊਗਾ।
ਹਾਂਜੀ।
ਜੇ ਆਪਾਂ ਇਹ ਸੋਚਾਂਗੇ ਵੀ ਕੱਟੇ ਵਾਲਾ ਦੁੱਧ ਬਚਾ ਲਈਏ, ਕੱਟਾ ਮਰ ਜੂ ਤਾਂ ਮਰ ਜੇ, ਨਾਲੇ ਤਾਂ ਉਹ ਜਿੰਨਾ ਕੱਟੇ ਨੂੰ ਚੁੰਘਾਉਣਾ ਟੀਕੇ ਨਾਲ ਓਨਾ ਦੁੱਧ ਨਹੀਂ ਦਿੰਦਾ ਪਸ਼ੂ, ਤੇ ਨਾਲੇ ਟੀਕਾ ਲਾ ਕੇ ਦੁੱਧ ਅਸੀਂ ਪਸ਼ੂ ਦਾ ਦਿੱਤਾ ਨਹੀਂ ਕਿਸੇ ਨੂੰ ਕਦੇ।
ਹੂੰ। ਅੱਛਾ ਜੀ, ਨੁਕਸਾਨਦਾਇਕ ਵੀ ਆ।
ਹਾਂ, ਕਿਉਂਕਿ ਨੁਕਸਾਨ ਹੈ। ਇਹੀ ਸਾਡੇ ਵਿੱਚ ਕੁਆਲਿਟੀ ਹੈ ਵੀ ਅਸੀਂ ਪਵਿੱਤਰਤਾ ਦਾ ਧੰਦਾ ਕਰ ਰਹੇ ਹਾਂ। ਜਿਹੜੇ ਪਰਿਵਾਰ ਸਾਡੇ ਨਾਲ 2016-17 ਤੋਂ ਲੱਗੇ ਆ, ਉਹ ਅੱਜ ਵੀ ਉਹੀ ਲੱਗੇ ਆ ਕਿ ਉਹਨਾਂ ਨੂੰ ਮਤਲਬ ਵੀ ਸਾਡਾ ਚੈਲੰਜ ਹੈ, ਜਿਹੜਾ ਆਪਦਾ ਦੁੱਧ ਤਿਆਰ ਕਰਦਾ ਘਰੇ ਆਮ ਬਿਨਾਂ ਫਾਰਮ ਤੋਂ, ਉਹ ਸਾਡੇ ਵਰਗਾ ਦੁੱਧ ਤਿਆਰ ਕਰ ਨਹੀਂ ਸਕਦਾ।
ਹਾਂਜੀ। ਲਓ ਵੀ ਸੱਜਣੋ, ਇਸ ਵਕਤ ਆਪਾਂ ਨਾ ਅੰਕਲ ਜੀ ਉਹਨਾਂ ਦੇ ਫਾਰਮ ਤੇ ਖੜੇ ਆ ਤੇ ਫਾਰਮ ਤੇ ਤੁਹਾਨੂੰ ਨਾ ਕੁਝ ਚੀਜ਼ਾਂ ਇਹੋ ਜਿਹੀਆਂ ਬਣਾਈਆਂ ਅੰਕਲ ਉਹਨਾਂ ਨੇ। ਤੇ ਬਾਕੀ ਇੱਕ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ, ਮੁੱਖ ਕਿੱਤਾ ਕਿਉਂ ਕਹਿੰਦੇ ਆ, ਉਹ ਗੱਲਬਾਤ ਕਰਾਂਗੇ ਅੰਕਲ ਜੀ ਉਹਨਾਂ ਨਾਲ ਤੇ ਅੰਕਲ ਜੀ ਨੂੰ ਡਿਟੇਲ 'ਚ ਆਪਾਂ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਣਗੇ। ਕਿਉਂ ਅੰਕਲ ਜੀ?
ਹਾਂਜੀ।
ਇਹ ਅੰਕਲ ਜੀ ਸਭ ਤੋਂ ਪਹਿਲਾਂ ਤਾਂ ਬਾਕੀ ਦਾ ਮੈਂ ਬਾਅਦ 'ਚ ਗੱਲਾਂ ਪੁੱਛੂੰਗਾ, ਪਹਿਲਾਂ ਇਹ ਕੱਟੀ ਬਾਰੇ ਦੱਸੋ, ਇਹ ਕਿੱਥੋਂ ਲਿਆਂਦੀ ਕਿ ਆਪਦੀ ਘਰ ਦੀ ਆ?
ਇਹ ਨਹੀਂ, ਘਰ ਦੀ ਨਹੀਂ, ਇਹ ਫੇਸਬੁੱਕ ਤੇ ਪਾਈ ਸੀ ਕਿਸੇ ਨੇ, ਕੋਈ ਕਾਲਗੇ ਵਾਲੇ ਪਿੰਡ ਦਾ ਗੱਡੀਆਂ ਵਾਲਾ, ਫਰੰਗੀ ਆ ਉਹਦਾ ਨਾਂ, ਉਹਨੇ ਪਾਈ ਸੀ, ਉਹਦੇ ਨਾਲ ਅਸੀਂ ਕੰਟੈਕਟ ਕਰ ਲਿਆ ਫੋਨ ਨੰਬਰ ਤੇ।
ਹਾਂਜੀ। ਹਾਂਜੀ। ਹਾਂ, ਫਰੰਗੀ। ਹੂੰ।
ਸਾਨੂੰ ਚੰਗੇ ਰੇਅਰ ਪਸ਼ੂ ਜਾਂ ਕੋਈ ਚੀਜ਼ਾਂ ਰੱਖਣ ਦਾ ਸ਼ੌਂਕ ਹੈ।
ਕਿੰਨੇ ਦੀ ਦਿੱਤੀ ਉਹਨੇ?
ਇਹ ਸਾਨੂੰ 22,000 ਦੀ ਦਿੱਤੀ।
ਠੀਕ ਆ। ਉਹ ਮੁੰਡਾ ਨਾ ਨਾਂ ਚੰਗਾ ਬਣਾ ਗਿਆ, ਉਹਦੇ ਪਹੂ ਚੰਗੇ ਨਾਮ ਤੇ ਆਉਂਦੇ ਆ, ਆਪਣੇ ਗੁਆਂਢ ਪਿੰਡ ਦਾ ਹੀ ਹੈ ਜਮਾ ਨਾਲ ਦਾ।
ਤੇ ਹਾਂ, ਪਲੱਸ ਕਰਾਇਆ, ਹਾਂ, ਪਲੱਸ ਕਿਰਾਇਆ ਪਾ ਕੇ ਸਾਨੂੰ ਇਹ 24,000 ਰੁਪਏ ਦੀ ਪਈ ਸੀਗੀ। ਉਹ ਘਰੇ ਸਾਡੇ ਆ, ਛੋਟੀ ਜਿਹੀ ਹੁੰਦੀ ਸੀ, ਹੁਣ ਤਾਂ ਪੂਰੀ ਬਣ ਗਈ ਕੱਟੀ।
ਅੱਛਾ ਜੀ।
ਤੇ ਜਾਣੀ ਬੂਰੇ ਮਿਲ ਜਾਂਦੇ ਆ, ਕਾਲੇ ਮਿਲ ਜਾਂਦੇ ਆ, ਜਿਵੇਂ ਆ ਜਫਰਾਬਾਦੀ ਖੜੀ ਆ, ਇਹ ਸਿਸਟਮ ਲੈ ਆਉਂਦੇ ਆ, ਪਰ ਚਿੱਟੇ ਰੰਗ ਦੀ ਸਾਨੂੰ ਇਹ ਸੋਹਣੀ ਲੱਗੀ ਤੇ ਅਸੀਂ ਲੈ ਆਂਦੀ ਸੀ।
ਠੀਕ ਹੈ। ਹਾਂਜੀ। ਹੂੰ। ਹੂੰ। ਠੀਕ ਹੈ। ਠੀਕ ਹੈ। ਮੇਰੀ ਅੱਗੇ ਜੋ ਗੱਲ ਹੁੰਦੀ ਸੀ ਕਿ ਬਰਾੜ ਨਾਲ ਗੱਲ ਹੁੰਦੀ ਰਹਿੰਦੀ ਸੀ ਤੇ ਬਰਾੜ ਦੱਸਦਾ ਸੀ ਪਹੂਆਂ ਦਾ ਫਾਰਮ ਬਹੁਤ ਵੱਡਾ ਸੀਗਾ, ਹੁਣ ਥੋੜਾ ਛੋਟਾ ਕਰ ਲਿਆ ਫਾਰਮ, ਹਨਾ?
ਹਾਂ, ਇਹ ਛੋਟੇ ਕਰਨ ਦਾ ਕੁਛ ਕੁਦਰਤੀ ਕਰੋਪੀ ਵਾਲੀ ਗੱਲ ਹੋ ਗਈ।
ਹਾਂਜੀ।
ਇਹ ਪਰਿਵਾਰ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਆ ਗਈ ਸੀ ਮੇਰੇ ਘਰ ਵਾਲੀ ਨੂੰ, ਉਹਦੇ ਕਰਕੇ ਫਿਰ ਉਹ ਮਹੀਨਾ ਐਵੇਂ ਦੇ ਵਿੱਚ ਰਹੀ, ਆਪਰੇਸ਼ਨ ਹੋਇਆ ਬਹੁਤ ਵੱਡਾ।
ਹਾਂਜੀ ਹਾਂਜੀ।
ਉਸ ਵੇਲੇ ਮੈਨੂੰ ਚੋਣ ਦੀ ਫਿਰ ਇਕੱਲੇ ਨੂੰ ਬੜੀ ਪ੍ਰੋਬਲਮ ਆ ਜਾਂਦੀ ਸੀ। ਫਿਰ ਸਾਡਾ ਜਿਹੜਾ ਦੁੱਧ ਹੈ ਉਹ NRI ਪਰਿਵਾਰਾਂ ਦੇ ਲੱਗਿਆ, ਜਿਹੜੇ ਕਿ ਉਹ ਆਪ ਪੈਸੇ ਤਾਂ ਕੈਨੇਡਾ ਚੋਂ ਹੀ ਪਾਉਂਦੇ ਆ, ਉਹਨਾਂ ਦੇ ਪਰਿਵਾਰ ਆ ਜਿਹੜੇ, ਫਿਰ ਉਹਨਾਂ ਨੂੰ ਦੇਣ ਵਾਸਤੇ ਮੈਨੂੰ ਕਰਨਾ ਪੈਂਦਾ ਸੀ ਪ੍ਰਬੰਧ।
ਹੂੰ। ਅੱਛਾ ਜੀ।
ਫਿਰ ਸਾਰੀਆਂ ਮੈਥੋਂ ਚੋਈ ਦੀਆਂ ਨਹੀਂ ਸੀ ਉਦੋਂ, ਕੁਛ ਫਿਰ ਵੇਚਣੀਆਂ ਪੈ ਗਈਆਂ। ਹੁਣ ਬਸ ਨਾਲ ਦੀ ਨਾਲ ਹੀ ਫੇਰ ਐਤਕੀ ਗਰਮੀ ਗਰਮੀ ਦੇ ਵਿੱਚ ਫਾਰਮ ਭਰ ਦਿਆਂਗੇ।
ਅੱਛਾ ਜੀ, ਫਿਰ ਸ਼ੁਰੂ ਕਰਨ ਲੱਗੇ।
ਹਾਂਜੀ ਹਾਂਜੀ, ਫਿਰ ਆਪਾਂ ਨੂੰ ਕਿਹੜਾ ਕੋਈ ਘਾਟੇ ਵਾਲੀ ਚੀਜ਼ ਤਾਂ ਹੈ ਨਹੀਂ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ
ਇੱਕ ਤੁਸੀਂ ਕਹਿੰਦੇ ਸੀ ਵੀ ਇਹਨੂੰ ਤੁਸੀਂ ਮੁੱਖ ਕਿੱਤਾ ਮੰਨਦੇ ਹੋ।
ਹਾਂਜੀ। ਮੁੱਖ ਕਿੱਤੇ ਦੀ ਗੱਲ ਇਉਂ ਆ ਜੀ ਵੀ ਮੁੱਖ ਕਿੱਤਾ ਹੁਣ ਕੋਈ ਵੀ ਬੰਦਾ ਜਿਹੜਾ ਜ਼ਮੀਨ ਠੇਕੇ ਤੇ ਲੈਂਦਾ, ਕੋਈ ਵੀ ਬੰਦਾ ਕਮੈਂਟਾਂ ਦੇ ਵਿੱਚ ਆ ਵੀਡੀਓ ਆਪਣੀ ਚੱਲੂਗੀ ਫੇਸਬੁੱਕ ਤੇ, YouTube ਤੇ, ਕੋਈ ਵੀ ਬੰਦਾ ਕਮੈਂਟਾਂ ਦੇ ਵਿੱਚ ਰੱਖਦੇ ਵੀ ਮੈਂ 80,000 ਰੁਪਈਆ ਕਿੱਲੇ ਦਾ ਭਰ ਕੇ ਤੇ ਉਹਦੇ ਚੋਂ ਸਾਲ ਦੀ ਕਮਾਈ ਚੋਂ 20,000 ਰੁਪਈਆ ਤੋਂ ਵੱਧ ਬਚਾ ਲਏ ਤਾਂ 10 ਹੀ ਆਂਦੇ ਆ, ਚੱਲ ਮੈਂ 20 ਆਖਤਾ।
ਹਾਂਜੀ। ਹਾਂਜੀ। 20 ਆਖਤਾ, ਹਾਂਜੀ।
ਪਰ ਜੇ ਅਸੀਂ 80,000 ਰੁਪਈਏ ਦੀ ਮੱਝ ਲਿਆਉਣੇ ਆ ਤਾਂ ਉਹ ਸਾਨੂੰ 15,000 ਰੁਪਈਆ ਮਹੀਨੇ ਦਾ ਦੁੱਧ ਦਿੰਦੀ ਹੈ।
ਦਿੰਦੀ ਆ ਜੀ।
ਤੇ ਘੱਟੋ ਘੱਟ ਅਸੀਂ ਮੈਂਹ ਤੋਂ 9-9 ਮਹੀਨੇ ਦੁੱਧ ਪੀਂਦੇ ਹਾਂ।
ਹੂੰ।
ਤੇ ਇਹਦਾ ਮਤਲਬ ਵੀ ਸਾਨੂੰ ਉਹ ਸਾਲ ਦੇ ਵਿੱਚ ਤਾਂ ਸਾਨੂੰ ਮੱਝ ਫਰੀ ਹੋ ਜਾਂਦੀ ਆ। 80,000 ਦੀ ਸਾਡੀ ਮੈਂਹ ਲਿਆਂਦੀ ਤੇ 80 ਦਾ ਅਸੀਂ ਦੁੱਧ ਵੇਚਤਾ।
ਹਾਂਜੀ।
ਤੇ ਜਦੋਂ ਕਿੱਲੇ ਵਾਲਾ ਇੱਕ ਕਿੱਲੇ ਚੋਂ ਸਾਲ ਭਰ ਦੇ ਵਿੱਚ 20,000 ਕਮਾਉਂਦਾ, ਅਸੀਂ 80,000 ਕਮਾਉਣੇ ਆ, ਤੇ ਫਿਰ ਅਸੀਂ ਮੁੱਖ ਕਿੱਤਾ ਉਹਨੂੰ ਕਿਵੇਂ ਆਖਦੀ ਹੈ? ਖੇਤੀਬਾੜੀ ਨੂੰ ਇਹ ਮੁੱਖ ਕਿੱਤਾ ਹੈ।
ਬਿਲਕੁਲ ਜੀ।
ਹਾਂ, ਇਸ ਕਰਕੇ ਅਸੀਂ ਆਨੇ ਆ ਵੀ ਜਿਹੜਾ ਪਸ਼ੂਆਂ ਦਾ ਉਹ ਗਾਂਹ ਅਗਲੇ ਤੇ ਡਿਪੈਂਡ ਆ ਵੀ ਕਿਵੇਂ ਕਰਨਾ, ਪਰ ਮੁੱਖ ਕਿੱਤਾ ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਜੀ।
ਹਾਂਜੀ।
ਹਾਂਜੀ
ਇੱਕ ਮੈਂ ਅੱਗੇ ਬਰਾੜ ਨਾਲ ਗੱਲ ਹੁੰਦੀ ਸੀ, ਕਹਿੰਦਾ ਇਹ ਬਾਈ ਦੱਸਦਾ ਹੁੰਦਾ, ਆਂਦਾ ਯਾਰ ਅਸੀਂ ਨਾ ਤੋਕੜ ਪਹੂ ਘੱਟ ਰੱਖਦੇ ਹਾਂ, ਸੱਜਰ ਪਹੂ ਹੀ ਰੱਖਦੇ ਹਾਂ। ਉਹਦਾ ਕੀ ਕਾਰਨ ਜੀ?
ਹਾਂਜੀ ਹਾਂਜੀ। ਤੋਕੜ ਪਸ਼ੂ ਦਾ ਇਉਂ ਆ ਜੀ ਬਈ ਤੋਕੜ ਪਸ਼ੂ ਆਪਾਂ 3 ਮਹੀਨਿਆਂ ਦਾ ਗੱਭ ਲਿਆਉਣੇ ਆ, ਵੱਧ ਤੋਂ ਵੱਧ 3 ਮਹੀਨਿਆਂ ਤੋਂ ਵੱਧ ਗੱਭ ਕੋਈ ਵੀ ਨਹੀਂ ਦਿੰਦਾ।
ਹੂੰ।
ਉਹ ਉਦੋਂ ਉਹਦੇ ਥੱਲੇ ਕਿੱਲੋ 1.5 ਕਿੱਲੋ ਦੁੱਧ ਹੁੰਦਾ ਹੈ, ਤਾਂ ਉਸ ਤੋਂ ਬਾਅਦ ਉਹ 7 ਮਹੀਨੇ ਸੰਭਾਲਣਾ ਪੈਂਦਾ।
ਹਾਂਜੀ। ਹਾਂਜੀ।
7 ਮਹੀਨੇ ਜੇ ਆਪਾਂ ਤੂੜੀ ਦਾ ਖਰਚਾ ਪਾਈਏ, ਉਹਨੂੰ ਖੁਰਾਕ ਦਾ ਖਰਚਾ ਪਾਈਏ, ਤਾਂ ਉਹ ਉਨੇ ਦੀ ਖੁਰਾਕ ਖਾ ਜਾਂਦੀ ਹੈ।
ਹੂੰ।
ਜਿਹੜਾ ਤੋਕੜ ਪਸ਼ੂ ਆ, ਹੁਣ ਆਪਾਂ ਲੈਂਦੇ ਹਾਂ 2 ਕਿੱਲੋ ਦੁੱਧ ਵੀ ਦਿੰਦਾ ਡੰਗ ਦਾ, ਉਹ ਘੱਟੋ ਘੱਟ 60 ਤੋਂ 65,000 ਰੁਪਈਏ ਦਾ ਆਉਂਦਾ।
ਹਾਂਜੀ।
ਤੇ ਸੱਜਰ ਪਸ਼ੂ ਆ ਜਿਹੜਾ, ਉਹ ਵਿੱਚ 20-30 ਹਜ਼ਾਰ ਰੁਪਈਆ ਹੋਰ ਦਿੰਦਾ, ਉਹ ਉਹਦੇ ਤੋਂ ਹੀ 15,000 ਮਹੀਨੇ ਦਾ ਬਣਾਉਣ ਲੱਗ ਪੈਂਦਾ।
ਹੂੰ।
ਫਿਰ ਜਿਹੜਾ ਆਪਾਂ ਕਿੱਲਾ ਰੋਕਿਆ, ਉਹ ਦੁੱਧ ਤਾਂ ਦੇਵੇ ਨਾ, ਉਹ ਆਥਣ ਨੂੰ ਸੁਬਾਹ ਤੇ ਸ਼ਾਮ ਆਪਣੀ ਪ੍ਰੋਫਿਟ ਦੇ ਵਿੱਚ ਵਾਧਾ ਤਾਂ ਕਰੇ ਨਾ।
ਸਹੀ ਗੱਲ ਆ ਜੀ। ਕਰੇ।
7 ਮਹੀਨੇ ਖਵਾ ਕੇ ਕਿਉਂ ਪ੍ਰੋਫਿਟ ਲਈਏ, ਫਿਰ ਆਪਾਂ ਉਸੇ ਦਿਨ ਤੋਂ ਹੀ ਲਈਏ, ਉਹ ਤਾਂ 2 ਮਹੀਨਿਆਂ ਦੇ ਖਰਚੇ ਦਾ ਹੀ ਵੱਧ ਲੱਗਦਾ ਨਾ।
ਬਿਲਕੁਲ ਜੀ।
ਇਸ ਕਰਕੇ ਜੇ ਕੋਈ ਵੀ ਜਿਹੜਾ ਜ਼ਿਮੀਂਦਾਰ ਹੈ ਉਹ ਲਵੇ ਪਸ਼ੂ ਤਾਂ ਉਹ ਸਿਰਫ ਤੇ ਸਿਰਫ ਸੱਜਰ ਹੀ ਲਵੇ, ਬਾਕੀ ਆਪੋ ਆਪਣਾ ਮਤਲਬ ਵੀ ਬੰਦੇ ਦਾ ਦਿਮਾਗ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ। ਹੁਣ ਕਈ ਬੰਦਿਆਂ ਨੂੰ ਸ਼ੌਂਕ ਹੁੰਦਾ ਤੋਕੜ ਗੱਭਣ ਲਿਆ ਕੇ ਸੱਜਰ ਕਰਕੇ ਵੇਚ ਦੇਣਾ, ਹਨਾ।
ਹਾਂਜੀ ਹਾਂਜੀ ਹਾਂਜੀ। ਤੋਕੜ ਗੱਭਣ ਦਾ ਫਿਰ ਉਹ ਆਪਦੇ ਮਨੀ ਦੇ ਹਿਸਾਬ ਨਾਲ ਉਹ ਫਿਰ ਉਨੀ ਜੋਕਰਾ ਹੀ ਹੁੰਦਾ ਜਿਹੜੇ ਇਹੋ ਜਿਹੇ ਹੁੰਦੇ।
ਹਾਂਜੀ।
ਹਾਂ, ਜਿਹੜਾ ਪੈਸੇ ਵਾਲਾ ਬੰਦਾ ਵੀ ਤੋਕੜ ਨਾਲ ਮਤਲਬ ਵੀ ਮੱਥਾ ਮਾਰਦਾ, ਉਹ ਘਾਟੇ 'ਚ ਜਾ ਰਿਹਾ।
ਘਾਟੇ ਜਾ।
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਦੁੱਧ ਵਾਲੇ ਕਿੰਨੇ ਕੁ ਦੁੱਧ ਵਾਲੇ ਪਹੂ ਹੈਗੇ ਆ ਜਿਹੜੇ?
ਆਪਣੇ ਆ ਹੁਣ ਤਿੰਨੇ ਹੀ ਦੁੱਧ ਵਾਲੇ ਹੀ ਆ ਇਹ।
ਨਹੀਂ, ਕਿੰਨੇ ਕਿੰਨੇ ਕੁ ਲੀਟਰ ਤੱਕ ਦੁੱਧ ਵਾਲੇ ਹੈਗੇ ਆ?
ਇਹ ਹੁਣ ਸੱਜਰ ਦਾ ਤਾਂ 15-15 ਲੀਟਰ ਵਾਲੀ ਤੋਂ ਘੱਟ ਅਸੀਂ ਕੋਈ ਵੀ ਨਹੀਂ ਰੱਖਦੇ। ਜੇ 2 ਕਿਲੋ ਕੱਟਾ ਚੁੰਗ ਗਿਆ ਤਾਂ 12 ਕਿਲੋ ਹੀ ਪੈਂਦਾ ਬਾਲਟੀ ਦੇ ਵਿੱਚ।
ਹਾਂਜੀ।
ਤੇ ਕੱਟਾ ਬਚਾਉਣਾ ਜ਼ਰੂਰੀ ਹੁੰਦਾ ਹੈ।
ਅੱਛਾ ਜੀ।
ਹਾਂ, ਕਿਉਂਕਿ ਅਸੀਂ ਕੱਟਾ ਬਚਾਵਾਂਗੇ ਸਾਨੂੰ ਟੀਕਾ ਨਹੀਂ ਲਾਉਣਾ ਪਊਗਾ।
ਹਾਂਜੀ।
ਜੇ ਆਪਾਂ ਇਹ ਸੋਚਾਂਗੇ ਵੀ ਕੱਟੇ ਵਾਲਾ ਦੁੱਧ ਬਚਾ ਲਈਏ, ਕੱਟਾ ਮਰ ਜੂ ਤਾਂ ਮਰ ਜੇ, ਨਾਲੇ ਤਾਂ ਉਹ ਜਿੰਨਾ ਕੱਟੇ ਨੂੰ ਚੁੰਘਾਉਣਾ ਟੀਕੇ ਨਾਲ ਓਨਾ ਦੁੱਧ ਨਹੀਂ ਦਿੰਦਾ ਪਸ਼ੂ, ਤੇ ਨਾਲੇ ਟੀਕਾ ਲਾ ਕੇ ਦੁੱਧ ਅਸੀਂ ਪਸ਼ੂ ਦਾ ਦਿੱਤਾ ਨਹੀਂ ਕਿਸੇ ਨੂੰ ਕਦੇ।
ਹੂੰ। ਅੱਛਾ ਜੀ, ਨੁਕਸਾਨਦਾਇਕ ਵੀ ਆ।
ਹਾਂ, ਕਿਉਂਕਿ ਨੁਕਸਾਨ ਹੈ। ਇਹੀ ਸਾਡੇ ਵਿੱਚ ਕੁਆਲਿਟੀ ਹੈ ਵੀ ਅਸੀਂ ਪਵਿੱਤਰਤਾ ਦਾ ਧੰਦਾ ਕਰ ਰਹੇ ਹਾਂ। ਜਿਹੜੇ ਪਰਿਵਾਰ ਸਾਡੇ ਨਾਲ 2016-17 ਤੋਂ ਲੱਗੇ ਆ, ਉਹ ਅੱਜ ਵੀ ਉਹੀ ਲੱਗੇ ਆ ਕਿ ਉਹਨਾਂ ਨੂੰ ਮਤਲਬ ਵੀ ਸਾਡਾ ਚੈਲੰਜ ਹੈ, ਜਿਹੜਾ ਆਪਦਾ ਦੁੱਧ ਤਿਆਰ ਕਰਦਾ ਘਰੇ ਆਮ ਬਿਨਾਂ ਫਾਰਮ ਤੋਂ, ਉਹ ਸਾਡੇ ਵਰਗਾ ਦੁੱਧ ਤਿਆਰ ਕਰ ਨਹੀਂ ਸਕਦਾ।
ਹਾਂਜੀ। ਠੀਕ ਆ ਜੀ।
ਹਾਂਜੀ
ਹੁਣ ਮੇਰਾ ਹੋਰ ਹੁੰਦਾ ਪਹੂਆਂ ਦਾ, ਜਿਹੜੇ ਮੈਂ ਭਲਾ ਮੱਝ ਆ ਭਲਾ ਗਾਂ ਆ, ਮੈਂ ਕੀ ਕਰਦਾ, ਜਿੱਦੇ ਪਹੂ ਸੂ ਪਿਆ, ਮੈਂ ਪਹਿਲੇ ਦਿਨ ਤੋਂ ਹੀ ਫੀਡ ਤੇ ਹੀ ਦੁੱਧ ਚੋਣੇ ਆ। ਫੀਡ ਅੱਗੇ ਸਿੱਟਿਆ, ਜੋ ਵੀ ਆਪਦਾ ਪਾਉਣੇ ਆ ਸਵੇਰ ਸ਼ਾਮ, ਉਦੋਂ ਹੀ ਪਾਉਣਾ ਵਾ। ਕਰਡੂ ਮਾੜਾ ਜਿਹਾ ਕੇਰਾਂ ਕੀਤਾ ਨੇੜੇ, ਬਾਹਰ ਪਾਸੇ ਕਰ ਦੇਣਾ ਬਸ, ਉਵੇਂ ਦੁੱਧ ਚੋ ਲੈਣਾ।
ਉਹ ਤੇ ਕੱਟੜੂ ਫਿਰ ਮਰ ਜਾਂਦਾ ਹੈ।
ਹਾਂਜੀ, ਨਹੀਂ, ਦੁੱਧ ਉਹਨੂੰ ਚੁੰਘਾ ਦੇਣਾ ਜਿੰਨਾ ਚੁੰਘਾਉਣਾ।
ਹਾਂ ਹਾਂ, ਬਸ ਦੁੱਧ ਚੁੰਘਾਉਣਾ ਤਾਂ ਫੇਰ ਠੀਕ ਹੈ।
ਹਾਂ, ਹਾਂਜੀ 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 ਹਾਂਜੀ,
ਹਾਂ, ਪਰ ਪਸ਼ੂ ਸੱਜਰ ਚਾਹੀਦਾ, ਬਸ ਦੁੱਧ ਚੁੰਘਾਉਣਾ ਠੀਕ ਹੈ, ਉਹ ਪੂਰਾ ਵਧੀਆ ਕੰਮ।
ਬਿਲਕੁਲ ਜੀ, ਹਾਂ।
ਹਾਂ, ਬਹੁਤ ਵਧੀਆ ਇਹ ਕੰਮ।
ਤੇ ਤੁਸੀਂ ਇੱਕ ਇੱਥੇ ਕਾਫੀ ਜੁਗਾੜ ਲਾਏ ਹੋਏ ਆ ਹਨਾ, ਉਹ ਫਾਰਮ ਤੇ, ਉਹ ਦੱਸੋ ਵੀ ਕੀ ਕੀ ਲਾਇਆ ਹੋਇਆ ਇੱਥੇ ਹੈ ਸਾਰਾ ਕੁਝ ਮੈਨੂੰ ਪਤਾ।
ਹਾਂਜੀ। ਜੁਗਾੜ ਚਿੱਟੇ ਰੰਗ ਦੀ ਸਾਨੂੰ ਇਹ ਸੋਹਣੀ ਲੱਗੀ ਤੇ ਅਸੀਂ ਲੈ ਆਂਦੀ ਸੀ।
ਠੀਕ ਹੈ, ਠੀਕ ਹੈ,
ਇਹ ਹੁਣ ਸੱਜਰ ਦਾ ਤਾਂ 15-15 ਲੀਟਰ ਵਾਲੀ ਤੋਂ ਘੱਟ ਅਸੀਂ ਕੋਈ ਵੀ ਨਹੀਂ ਰੱਖਦੇ। ਜੇ 2 ਕਿਲੋ ਕੱਟਾ ਚੁੰਘ ਗਿਆ ਤਾਂ 12 ਕਿਲੋ ਹੀ ਪੈਂਦਾ ਬਾਲਟੀ ਦੇ ਵਿੱਚ।
ਹਾਂਜੀ।
ਤੇ ਕੱਟਾ ਬਚਾਉਣਾ ਜ਼ਰੂਰੀ ਹੁੰਦਾ ਹੈ।
ਅੱਛਾ ਜੀ,
ਹਾਂ, ਕਿਉਂਕਿ ਅਸੀਂ ਕੱਟਾ ਬਚਾਵਾਂਗੇ, ਸਾਨੂੰ ਟੀਕਾ ਨਹੀਂ ਲਾਉਣਾ ਪਊਗਾ।
ਹਾਂਜੀ,
ਜੇ ਆਪਾਂ ਇਹ ਸੋਚਾਂਗੇ ਵੀ ਕੱਟੇ ਵਾਲਾ ਦੁੱਧ ਬਚਾ ਲਈਏ, ਕੱਟਾ ਮਰ ਜੂ ਤਾਂ ਮਰ ਜੇ, ਨਾਲੇ ਤਾਂ ਉਹ ਜਿੰਨਾ ਕੱਟੇ ਨੂੰ ਚੁੰਘਾਉਣਾ ਟੀਕੇ ਨਾਲ ਓਨਾ ਦੁੱਧ ਨਹੀਂ ਦਿੰਦਾ ਪਸ਼ੂ, ਤੇ ਨਾਲੇ ਟੀਕਾ ਲਾ ਕੇ ਦੁੱਧ ਅਸੀਂ ਪਸ਼ੂ ਦਾ ਦਿੱਤਾ ਨਹੀਂ ਕਿਸੇ ਨੂੰ ਕਦੇ।
ਹੂੰ, ਅੱਛਾ ਜੀ, ਨੁਕਸਾਨਦਾਇਕ ਵੀ ਆ।
ਹਾਂ, ਕਿਉਂਕਿ ਨੁਕਸਾਨ ਹੈ। ਇਹੀ ਸਾਡੇ ਵਿੱਚ ਕੁਆਲਿਟੀ ਹੈ ਵੀ ਅਸੀਂ ਪਵਿੱਤਰਤਾ ਦਾ ਧੰਦਾ ਕਰ ਰਹੇ ਹਾਂ। ਜਿਹੜੇ ਪਰਿਵਾਰ ਸਾਡੇ ਨਾਲ 2016-17 ਤੋਂ ਲੱਗੇ ਆ, ਉਹ ਅੱਜ ਵੀ ਉਹੀ ਲੱਗੇ ਆ ਕਿ ਉਹਨਾਂ ਨੂੰ ਮਤਲਬ ਵੀ ਸਾਡਾ ਚੈਲੰਜ ਹੈ, ਜਿਹੜਾ ਆਪਦਾ ਦੁੱਧ ਤਿਆਰ ਕਰਦਾ ਘਰੇ ਆਮ ਬਿਨਾਂ ਫਾਰਮ ਤੋਂ, ਉਹ ਸਾਡੇ ਵਰਗਾ ਦੁੱਧ ਤਿਆਰ ਕਰ ਨਹੀਂ ਸਕਦਾ।
ਹਾਂਜੀ
ਕੋਈ ਵੀ ਬੰਦਾ ਕਮੈਂਟਾਂ ਦੇ ਵਿੱਚ ਰੱਖਦੇ ਵੀ ਮੈਂ 80,000 ਰੁਪਈਆ ਕਿੱਲੇ ਦਾ ਭਰ ਕੇ ਤੇ ਉਹਦੇ ਚੋਂ ਸਾਲ ਦੀ ਕਮਾਈ ਚੋਂ 20,000 ਰੁਪਈਆ ਤੋਂ ਵੱਧ ਬਚਾ ਲਏ ਤਾਂ 10 ਹੀ ਆਂਦੇ ਆ, ਚੱਲ ਮੈਂ 20 ਆਖਤਾ, ਪਰ ਜੇ ਅਸੀਂ 80,000 ਰੁਪਈਏ ਦੀ ਮੱਝ ਲਿਆਉਣੇ ਆ ਤਾਂ ਉਹ ਸਾਨੂੰ 15,000 ਰੁਪਈਆ ਮਹੀਨੇ ਦਾ ਦੁੱਧ ਦਿੰਦੀ ਹੈ।
ਹਾਂਜੀ, 20 ਆਖਤਾ, ਹਾਂਜੀ, ਦਿੰਦੀ ਆ ਜੀ।
ਤੇ ਘੱਟੋ ਘੱਟ ਅਸੀਂ ਮੈਂਹ ਤੋਂ 9-9 ਮਹੀਨੇ ਦੁੱਧ ਪੀਂਦੇ ਹਾਂ, ਤੇ ਇਹਦਾ ਮਤਲਬ ਵੀ ਸਾਨੂੰ ਉਹ ਸਾਲ ਦੇ ਵਿੱਚ ਤਾਂ ਸਾਨੂੰ ਮੱਝ ਫਰੀ ਹੋ ਜਾਂਦੀ ਆ।
ਹੂੰ,
80,000 ਦੀ ਸਾਡੀ ਮੈਂਹ ਲਿਆਂਦੀ ਤੇ 80 ਦਾ ਅਸੀਂ ਦੁੱਧ ਵੇਚਤਾ।
ਹਾਂਜੀ,
ਤੇ ਜਦੋਂ ਕਿੱਲੇ ਵਾਲਾ ਇੱਕ ਕਿੱਲੇ ਚੋਂ ਸਾਲ ਭਰ ਦੇ ਵਿੱਚ 20,000 ਕਮਾਉਂਦਾ, ਅਸੀਂ 80,000 ਕਮਾਉਣੇ ਆ, ਤੇ ਫਿਰ ਅਸੀਂ ਮੁੱਖ ਕਿੱਤਾ ਉਹਨੂੰ ਕਿਵੇਂ ਆਖਦੀ ਹੈ? ਖੇਤੀਬਾੜੀ ਨੂੰ ਇਹ ਮੁੱਖ ਕਿੱਤਾ ਹੈ।
ਬਿਲਕੁਲ ਜੀ,
ਹਾਂ, ਇਸ ਕਰਕੇ ਅਸੀਂ ਆਨੇ ਆ ਵੀ ਜਿਹੜਾ ਪਸ਼ੂਆਂ ਦਾ ਉਹ ਗਾਂਹ ਅਗਲੇ ਤੇ ਡਿਪੈਂਡ ਆ ਵੀ ਕਿਵੇਂ ਕਰਨਾ, ਪਰ ਮੁੱਖ ਕਿੱਤਾ ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ।
ਹਾਂਜੀ।